ਆ ਰਿਹਾ ਨਾ ਭਾਈ ਮੈਂ ਸੋਣੀ ਆ ਰਿਹਾ ਸੀ ਡਿਊਟੀ ਤੋਂ ਡਿਊਟੀ ਆਫ ਕਰਕੇ ਮੇਰੇ ਮਗਰ ਇੰਨੇ ਬੰਦੇ ਪੈ ਗਏ ਮੋਟਰਸਾਈਕਲਾਂ ਤੇ ਮੇਰੀ ਕਿਸੇ ਨਾ ਕਰੇ ਉਹ ਨਹੀਂ ਸੀ ਲਾੜ ਆੜ ਮੇਰੇ ਡਾਂਗਾ ਹਮਾਰੀਆਂ ਬਹੁਤ ਜਾ ਆਇਆ ਦੱਸੋ ਮੇਰਾ ਕੀ ਕਸੂਰ ਸੀ ਮੈਂ ਕਿਸੇ ਨਾਲ ਮਾਰਾਂਗੇ ਕਰਦਾ ਚੰਗਾ ਨਹੀਂ ਕਰਦਾ ਮੇਰਾ ਪੁਰਾਹਾ ਕਰਤਾ ਉਹਨੇ ਮਾਰ ਮਾਰ ਡਾਂਗਾ ਜਿਹੜਾ ਮੋਟਰਸਾਈਕਲ ਜੇ ਮੈਂ ਨਾ ਭਜਾਉਂਦਾ ਮਗਰ ਉਹ ਕੋਈ ਗੱਡੀ ਵੀ ਨਹੀਂ ਆਉਂਦੀ ਉਹਨਾਂ ਤੇ ਚਾਲੇ ਵੀ ਭਜਾਇਆ ਮੋਟਰਸਾਈਕਲ ਫੇਰ ਕੇ ਤੇ ਮੈਂ ਇਥੋਂ ਨਢਿਆਏ ਕੋਲੇ ਕੋਲੇ ਪਹੁੰਚਿਆ ਫੇਰ ਆ ਕੇ ਉੱਥੇ ਜੀ ਸੀ ਟੀ ਆ ਨੂੰ ਕਿਹਾ ਵੀ ਉੱਥੇ ਮੋਟਰਸਾਈਕਲ ਨੇ ਤਿੰਨ ਤਿੰਨ ਚੜੇ ਹੋਇਆ ਮੋਟਰਸਾਈਕਲਾਂ ਤੇ ਮੇਰੇ ਡਾਂਗਾ ਮਾਰ ਗਏ ਉਹਨਾਂ ਨੇ ਪਤਾ ਹੀ ਨਹੀਂ ਹੈ ਕਿ ਆਹ ਆਹ ਸੋ ਸੋ ਇਹ ਪੰਜਾਬ ਦਾ ਹਾਲ ਆ ਆ ਹਾਲ ਆ ਪੰਜਾਬ ਦਾ ਕੀ ਮੇਰੇ ਕੋਲੇ ਰੋਟੀਆਂ ਵਾਲੇ ਟੇਪਣ ਵਾਲਾ ਬੈਗ ਸੀਗਾ ਇਹ ਬੈਗ ਦੀ ਕਲਾਪਾ ਕੋਟ ਪਾਇਆ ਹੋਇਆ ਸੀ ਡਿਊਟੀ ਛੱਡ ਕੇ ਆ ਰਿਹਾ ਸੀ ਆਊਟਲੈਟ ਤੋਂ ਨਿਕਲਿਆ ਹੀ ਸੀ ਇੱਥੋਂ ਮੁੰਡੇ ਮਗਰ ਲੱਗ ਗਏ ਉੱਥੋਂ ਸਾਰੇ ਕੈਮਰੇ ਚੈੱਕ ਕਰਾਏ ਜਾਂਦੇ ਕੋਸਟਾ ਨਾਲ ਪੁਲਸਾ ਹੈ ਕਹਿੰਦੇ ਤੁਸੀਂ ਦੇਖੋ ਵੀ ਕਿਹੜੇ ਕੈਮਰੇ ਚ ਆ ਰਹੇ ਨੇ ਮੈਂ ਕਿੱਥੋਂ ਦੇਖਾਂ ਇੱਕ ਆਮ ਇਨਸਾਨ ਨੂੰ ਕਿਹੜਾ ਖੁੰਡਾ ਦੇ ਦੂਗਾ ਕਿਹੜਾ ਕੋਈ ਚੱਪਦਾ ਕੈਮਰਾ ਕੋਈ ਕਹੋ ਵੀ ਮੈਂ ਮੈਂ ਰਿਪੋਰਟ ਲਿਖਾ ਕੇ ਆਇਆਗਾ ਧੰਨ ਹੋ ਜਾਊ ਧੰਨਵਾਦ ਹੋ ਜਾਊਗਾ ਤੇ ਆ ਸਰਕਾਰ ਪੰਜਾਬ ਪੁਲਿਸ ਦਾ ਜੇ ਮੇਰੇ ਆ ਬੰਦਿਆਂ ਨੂੰ ਇਹ ਫੜ ਕੇ ਦਿਖਾ ਆਣ ਮੇਥੋਂ ਹੱਥ ਕਹਿ ਨਹੀਂ ਹੋਏ ਮੈਂ ਤੁਹਾਨੂੰ ਸਿਰਫ ਐ ਦੱਸਿਆ ਵੀ ਉਹਨਾਂ ਰਮਾਲ ਬੰਨੇ ਹੋਏ ਸੀਗੇ ਮੂੰਹ ਤੇ ਉਹਨਾਂ ਮੋਟਰਸਾਈਕਲਾਂ ਤੇ ਨੰਬਰ ਪਲੇਟਾਂ ਹੈ ਨਹੀਂ ਸੀਗੀਆਂ ਡਾਂਗਾ ਉਹਨਾਂ ਨੇ ਕੋਲੇ ਸੀ ਕਈ ਦੇ ਪੈਸੇ ਸੀਗੇ ਉਹਨਾਂ ਨੇ ਮੇਰੇ ਉਹ ਮਾਰੇ ਨੇ ਤੁਹਿਆਂ ਤੇ ਦੱਸੋ ਮੇਰਾ ਕੀ ਕਸੂਰ ਆ ਧੰਨਵਾਦ ਉਹਦੀ ਜੇ ਸਰਕਾਰ ਇਹ ਤੋਂ ਕੱਲੇ ਬਰਨਾਲੇ ਚੋਂ ਇਹਨਾਂ ਵਿਜਮਾਸ਼ੀ ਹਟਾ ਦੇ ਬਾ ਪੰਜਾਬ ਤਾਂ ਬਹੁਤ ਦੂਰ ਰਹਿ ਗਿਆ हां थाते लुटा खोआ ਹੁੰਦੀਆਂ ਨੇ ਦੱਸੋ ਕਿਹੜੇ ਸੀ ਕਿਹੜੇ ਨਹੀਂ ਇੱਥੇ ਸਕੈਨ ਕਰਕੇ ਉਹਨਾਂ ਨੂੰ ਚੱਕਿਆ ਜਾਵੇ ਧੰਨਵਾਦ ਹੋ ਜੀ ਮੈਂ ਵੀ ਸ਼ੇਅਰ ਕਰ। ਤੇ ਮੇਰੀ ਜੋ ਵੀ ਵੀਡੀਓ ਸੁਣਦਾ ਮੇਰਾ ਵੀਰੋ ਸ਼ੇਅਰ ਕਰ ਦਿਓ ਆਪਣੇ ਸਿਕਿਉਰਟੀ ਵਾਲੇ ਦਾ ਕੋਈ ਨਹੀਂ ਬੰਨਾ। ਤੇ ਆ ਪੈਸੇ ਕੀ ਆ 300 400 ਰੁਪਏ ਦਿਹਾੜੀਆਂ ਨੇ। ਕੋਈ ਬੀਮਾ ਨਹੀਂ ਕੋਈ ਪ੍ਰਦੂਸ਼ਕ ਕਿਸੇ ਦਾ ਕੁਝ ਨਹੀਂ ਹੈਗਾ। ਬੰਦੇ ਦਾ ਵੀ ਇਹਨੂੰ ਦੀ ਐਫ ਆਈਰ ਸੀ ਇਹਨੂੰ ਕੋਣ ਬਹਾਸ ਹਾਲ ਚ ਮੈਨੂੰ ਕੰਪਨੀ ਆ ਕੇ ਫੇਲਾ ਦੂ ਕੋਈ। ਆਪਦੇ ਹੀ ਲਾਉਣੇ ਪੈਣਗੇ। ਧੰਨਵਾਦ ਹੋ ਜੀ ਮੇਰੇ ਭਰਾਵਾਂ ਦਾ ਇਹਨੂੰ ਸ਼ੇਅਰ ਵੀ ਕਰ ਦਿਓ ਵੀਡੀਓ ਨੂੰ ਸਾਰੇ ਕੋਨੇ-ਕੋਨੇ ਤੱਕ ਪਹੁੰਚਾਓ ਦੱਸੋ ਕਾਲੂ ਜੇ ਮੇਰੇ ਨਾਲ ਕੋਈ ਗੱਲਬਾਤ ਹੁੰਦੀ ਹੈ ਵੀ ਕਿਹੜਾ ਜ਼ਿੰਮੇਵਾਰ ਆ ਧੰਨਵਾਦ ਵੀਰੇ